ਮੈਨੂੰ ਕਹਿੰਦੇ, ਇਹ ਮੈਂ ਕਿਸੇ ਟੈਲੀਵਿਜ਼ਨ ਤੇ ਇੰਟਰਵਿਊ ਸੀ, ਨੈਸ਼ਨਲ ਲੈਵਲ ਦਾ, ਹਿੰਦੀ ਦਾ ਚੈਨਲ ਸੀ। ਮੈਨੂੰ ਕਹਿੰਦੇ ਅਸੀਂ ਨਾ ਨਾਮ ਲਵਾਂਗੇ, ਹੁਣੀ ਨਾਮ ਲਵਾਂਗੇ, ਹੁਣੀ ਤੁਹਾਨੂੰ ਦੱਸਣਾ ਪਊਗਾ, ਉਹਦੇ ਬਾਰੇ ਕੁਝ ਵੀ ਬੋਲ ਦਿਓ, ਜਦੋਂ ਨਾਮ ਲਵਾਂਗੇ ਉਸ ਬੰਦੇ ਬਾਰੇ। ਮੈਨੂੰ ਕਹਿੰਦੇ sukhbir badal। ਮੈਂ ਕਹਿੰਦਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹਿਆ ਹੋਇਆ, ਪੰਜਾਬੀ ਨਾ ਲਿਖਣੀ ਆਉਂਦੀ ਹੈ, ਨਾ ਪੜ੍ਹਨੀ ਆਉਂਦੀ ਹੈ, ਨਾ ਬੋਲਣੀ ਆਉਂਦੀ ਹੈ, ਪਰ ਪੰਜਾਬ ਦੇ ਵਾਰਸ ਬਣਨਾ ਚਾਹੁੰਦੇ ਨੇ। ਕਹਿੰਦੇ ਠੀਕ ਹੈ। ਕੈਪਟਨ ਅਮਰਿੰਦਰ ਸਿੰਘ, ਮੈਂ ਕਿਹਾ ਜੀ ਮਹਿਲਾਂ 'ਚ ਰਹਿਣ ਵਾਲੇ ਰਾਜੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਤਾਂ ਭਾਜਪਾ ਨਾਲ। ਕਹਿੰਦੇ ਜੀ ਨਰਿੰਦਰ ਮੋਦੀ, ਮੈਂ ਕਿਸੇ ਵੀ ਗੱਲ ਨੂੰ ਕਿਸੇ ਵੀ ਚੀਜ਼ ਨਾਲ ਜੋੜ ਕੇ ਕਿਸੇ ਕਿਤੇ ਵੀ ਸੁਣਾ ਸਕਦਾ ਤੇ ਬਾਅਦ 'ਚ ਕਹਿੰਦਾ ਮੇਰੀ ਗਰੰਟੀ ਹੈ। ਕਹਿੰਦੇ ਕਿਵੇਂ? ਮੈਂ ਕਿਹਾ ਚੰਦਰਯਾਨ ਦਾ ਜਿੱਦੇ ਛੱਡਣਾ ਸੀ ਚੰਦਰਯਾਨ ਰਾਕਟ ਆਪਣਾ ਜਿਹੜਾ ਚੰਦਰਯਾਨ, ਉੱਥੇ ਚਲੇ ਗਏ। ਉੱਥੇ ਜਾ ਕੇ ਮੋਦੀ ਕਹਿ ਰਿਹਾ ਮੇਰਾ ਚੰਦਰਯਾਨ ਸੇ आज मैं ਚੰਦਰਯਾਨ का लॉन्च करने आया हूं। ਇਸਰੋ ਨੇ ਕੀਤਾ ਨਾ, ਇਸਰੋ ਕਰਦੀ ਹੈ, ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਸੋਚਿਆ ਭਗਵੰਤ ਮਾਨਾ ਅੱਠਵੀਂ ਦਾ ਸਰਟੀਫਿਕੇਟ ਤੈਨੂੰ ਥਿਆ ਨਹੀਂ ਰਿਹਾ, ਇਸਰੋ ਕਿੱਧਰ ਚਲਾ ਗਿਆ ਇਹ? ਉਹਦਾ ਪੜ੍ਹਾਈ ਲਿਖਾਈ ਵਾਲੇ ਬੰਦਿਆਂ ਦਾ ਕੰਮ ਹੁੰਦਾ ਹੈ। ਉਹ ਕਹਿੰਦੇ कैसे इसरो से संबंध है? जब मैं तीसरी चौथी क्लास में पढ़ता था तो पढ़ाई में मेरा हाथ तंग था, इसलिए मुझे हर एक टीचर बोल देते थे तुम अब इसरो में बैठो, अब इसरो में, अब इसरो में, अब इसरो में, इसलिए इसरो से मेरा पुराना नाता है। कहते केजरीवाल, मैं क्या इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਕਹਿੰਦੇ Bhagwant Mann, ਹੁਣ ਆਪਦੇ ਬਾਰੇ ਕੀ ਕਹਾਂ? ਮੈਂ ਕਿਹਾ ਯਾਰ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ। ਸੋ ਵੀਰੋ ਲੋਕਾਂ ਦੀ ਰਹਿਮਤ ਹੈ, ਆਪਦੇ ਪੱਲੇ ਕੀ ਹੈ ਬੰਦੇ ਦੇ?